ਮੈਂ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਦੁੱਧ ਪਾ ਦਿੰਦਾ, ਜਿਹਦੇ ਵਿੱਚੋਂ ਮੈਨੂੰ ਪੱਚੀ ਤੋਂ ਤੀਹ ਕੁ ਹਜ਼ਾਰ ਰੁਪਈਆ ਬਚਤ ਆ, ਕੁੱਲ ਖਰਚੇ ਕੱਢ ਕੇ, ਦਵਾਈ ਤੋਂ ਲੈ ਕੇ ਫੀਡ ਤੋਂ, ਹਰ ਚੀਜ਼ ਤੋਂ।
ਕਿੰਨਾ ਦੱਸਿਆ ਤੁਸੀਂ?
ਪੱਚੀ ਤੀਹ ਹਜ਼ਾਰ ਰੁਪਈਆ ਬਚ ਜਾਂਦਾ ਮਹੀਨੇ ਦਾ ਮੈਨੂੰ।
ਤੇ ਦੁੱਧ ਕਿੰਨਾ ਪਾਉਣੇ ਹੋ ਆਪਾਂ? ਸਾਰਾ ਸਾਰਾ ਕਿੰਨੇ ਦਾ ਪਾ ਦਿੰਦੇ ਆ?
ਸਾਰਾ ਮੇਰਾ ਮਹੀਨੇ ਦਾ ਹੋ ਜਾਂਦਾ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਦੇ ਆਸ-ਪਾਸ ਹੀ ਬਸ, ਥੋੜ੍ਹਾ ਬਹੁਤਾ ਉੱਪਰ ਨੀਚੇ ਹੁੰਦਾ ਰਹਿੰਦਾ ਗਾ।
ਇੱਕ ਲੱਖ ਪੰਦਰਾਂ ਵੀਹ ਹਜ਼ਾਰ ਦੇ ਆਸੇ ਪਾਸੇ ਹਨਾ?
ਆਹ ਗਾਂ ਤੁਸੀਂ ਜਿਹੜੀ ਦੇਖ ਰਹੇ ਹੋ, ਇਹ ਤਕਰੀਬਨ ਇੱਕ ਸਾਲ ਤੋਂ ਰਿਪੀਟਿੰਗ ਦੀ ਸਮੱਸਿਆ ਚੱਲ ਰਹੀ ਸੀ ਇਹਨੂੰ ਜੀ।
ਹਾਂਜੀ, ਇੱਕ ਸਾਲ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਬਹੁਤ ਸਾਰੇ ਚੰਗੀਆਂ ਚੰਗੀਆਂ ਕੰਪਨੀਆਂ ਦੇ ਪ੍ਰੋਡਕਟ ਵਰਤੇ ਇਹਦੇ ਤੇ, ਪਰ ਸਮੱਸਿਆ ਸਹੀ ਨਹੀਂ ਹੋਈ, ਰਿਜ਼ਲਟ ਨਹੀਂ ਮਿਲਿਆ ਮੈਨੂੰ।
ਹੂੰ ਰਿਜ਼ਲਟ ਆਪਾਂ ਨੂੰ ਨਹੀਂ ਮਿਲਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਆਪਾਂ ਖੜੇ ਹਾਂ ਜੀ ਇੱਕ DAIRY FARM ਦੇ ਵਿੱਚ। ਤੇ DAIRY FARM ਦਾ ਜਿਹੜਾ ਕੰਮ ਹੈ, ਇਹਦੇ ਵਿੱਚ ਅੱਜ ਕੱਲ੍ਹ ਦੋ ਗੱਲਾਂ ਹੋ ਜਾਂਦੀਆਂ ਵੀ ਬਹੁਤ ਸਾਰੇ ਵੀਰ ਕਹਿ ਦਿੰਦੇ ਵੀ ਇਹ ਨਫੇ ਵਾਲਾ ਕੰਮ ਹੈ, ਤੇ ਬਹੁਤ ਸਾਰੇ ਵੀਰ ਆਖ ਦਿੰਦੇ ਇਹਦੇ ਵਿੱਚ ਕੁਝ ਬਚਦਾ ਹੀ ਨਹੀਂ। ਤੇ ਇਹ ਗੱਲ ਆਪਾਂ ਨੂੰ ਜਿਹੜੀ ਸਹੀ ਗੱਲ ਆ, ਉਹ ਇੱਕ ਡੇਅਰੀ ਫਾਰਮਰ ਹੀ ਦੱਸ ਸਕਦਾ। ਤੇ ਇਸ ਟਾਈਮ ਆਪਾਂ ਪੰਜਾਬ ਦੇ ਵਿੱਚ ਖੜੇ ਆ ਜੀ, ਪਿੰਡ ਪੱਤੋ ਹੀਰਾ ਸਿੰਘ ਵਾਲੇ ਦੇ ਵਿੱਚ, ਹਨਾ ਜੀ?
ਹਾਂਜੀ,
ਤੇ ਸਭ ਤੋਂ ਪਹਿਲਾਂ ਮੈਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਪਿੰਡ ਦਾ ਨਾਮ ਤਾਂ ਆਪਾਂ ਦੱਸਤਾ, ਆਪਣਾ ਕੀ ਨਾਮ ਹੈ ਜੀ?
ਹਰਭਜਨ ਸਿੰਘ ਹੈ ਜੀ,
ਠੀਕ ਹੈ ਜੀ। ਤੇ ਆਪਣੇ DAIRY FARM ਦਾ ਕੀ ਨਾਮ ਰੱਖਿਆ ਹੋਇਆ ਤੁਸੀਂ?
ਬਰਾੜ DAIRY FARM।
ਠੀਕ ਹੈ ਜੀ। ਤੇ ਕਦੋਂ ਤੋਂ ਆਪਾਂ ਇਸ ਕੰਮ ਦੇ ਵਿੱਚ ਆਏ DAIRY FARM ਵਾਲੇ ਦੇ ਵਿੱਚ?
ਲਗਭਗ ਪਿਓ ਦਾਦਿਆਂ ਤੋਂ ਇਹੀ ਕੰਮ 'ਚ ਚੱਲ ਰਹੇ ਹਾਂ ਆਪਾਂ।
ਅੱਛਾ, ਪਿਓ ਵੀ ਪੁਰਾਣੇ ਕੰਮ ਹੀ, ਬਾਕੀ ਆਪਣੇ ਹੁਣ ਜ਼ਿਮੀਂਦਾਰਾਂ ਦੇ ਘਰਾਂ 'ਚ ਤਾਂ ਇਹ ਕੰਮ ਹੁੰਦਾ ਹੀ ਆ ਨਾ।
ਹਾਂਜੀ, ਪੁਰਾਣਾ ਜੀ, ਪੁਰਾਣਾ ਬਿਲਕੁਲ। ਹਾਂਜੀ, ਪਹਿਲਾਂ ਜਾਣੀ ਆਮ ਦੁੱਧ ਤੇ ਇਕੱਲਾ ਚੱਲਦਾ ਸੀਗਾ, ਹੁਣ ਬਰੀਡਿੰਗ ਤੇ ਮੈਂ ਜਾਣੀ ਪੰਜ ਸੱਤ ਕੁ ਸਾਲ ਤੋਂ ਸ਼ੁਰੂ ਕਰਿਆ ਕੰਮ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਵੇਂ ਕਿ ਹੁਣ ਆਪਾਂ ਅੱਜ ਦੇ ਟਾਈਮ 'ਚ ਦੇਖਦੇ ਹਾਂ ਹਨਾ ਵੀ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਉਹਦੇ ਨੈਗੇਟਿਵ ਪੁਆਇੰਟ ਵੀ ਬਹੁਤ ਸਾਹਮਣੇ ਆਉਂਦੇ ਆ।
ਹਾਂਜੀ ਹਾਂਜੀ
ਤੇ ਹੁਣ ਜਿਵੇਂ DAIRY FARM ਵਾਲਾ ਕੰਮ ਹੈ, ਇਹਦੇ ਵਿੱਚ ਆਪਾਂ ਜੇ ਇੱਕ ਵੀਡੀਓ ਪਾ ਵੀ ਦਈਏ ਹਨਾ ਬਣਾ ਕੇ, ਤਾਂ ਲੋਕ ਕਹਿੰਦੇ ਵੀ ਇਹਦੇ ਵਿੱਚ ਤਾਂ ਜੀ ਗੋਹਾ ਵੀ ਨਹੀਂ ਬਚਦਾ ਗਾ।
ਹਾਂਜੀ।
ਇਹ ਤੁਸੀਂ ਸਾਨੂੰ ਦੱਸੋ ਵੀ ਤੁਸੀਂ ਆਖਿਆ ਵੀ DAIRY FARM ਦਾ ਕੰਮ ਆਪਾਂ ਬਹੁਤ ਟਾਈਮ ਤੋਂ ਕਰਦੇ ਹਾਂ, ਵੀ ਜੇ ਕੁਛ ਆਪਾਂ ਨੂੰ ਬਚਦਾ ਹੋਣਾ ਆਪਾਂ ਫੇਰ ਹੀ ਕਰਦੇ ਹਾਂ, ਤੇ ਇਹਦੇ ਵਿੱਚ ਬਚਤ ਹੈਗੀ ਕੀ ਹੈ, ਬਸ ਐਵੇਂ ਆਈ ਚਲਾਈ ਚੱਲਦੀ ਆ?
ਦੇ ਦੇਖੋ ਜੀ, ਜੇ ਤਾਂ ਪ੍ਰੋਪਰ ਧਿਆਨ ਨਾਲ ਕੰਮ ਕਰਿਆ ਜਾਊਗਾ, ਬਰੀਡਿੰਗ ਤੇ ਸਹੀ ਤਰੀਕੇ ਨਾਲ ਕੰਮ ਕਰਾਂਗੇ ਤਾਂ ਬਹੁਤ ਕੁਝ ਬਚਦਾ ਹੈ, ਖੇਤੀ ਨਾਲੋਂ ਅੱਗੇ ਜਾਂਦਾ ਇਹ ਕੰਮ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜੇਕਰ ਸਾਡੀ ਗੌਰ ਹੈ ਨਹੀਂ ਤੇ ਫਿਰ ਸਮਝੋ ਵੀ ਗੋਹਾ ਹੀ ਆ, ਫਿਰ ਕੱਖ ਵੀ ਨਹੀਂ।
ਹਾਂਜੀ, ਠੀਕ ਹੈ ਜੀ। ਨਹੀਂ, ਇਹਦੇ ਵਿੱਚ ਆਪਾਂ ਇਨਕਮ ਦੀ ਗੱਲ ਕਰ ਲਈਏ, ਆਪਣੇ ਕੋਲੇ ਹੁਣ ਪਹਿਲਾਂ ਪਸ਼ੂਆਂ ਦੀ ਗੱਲ ਕਰਦੇ ਹਾਂ, ਇਸ ਟਾਈਮ ਪਸ਼ੂ ਕਿੰਨੇ ਆ ਆਪਣੇ ਕੋਲੇ?
ਪਸ਼ੂ ਮੇਰੇ ਕੋਲੇ ਲਗਭਗ ਪੰਦਰਾਂ ਸੋਲਾਂ ਹੈਗੇ ਆ ਇਸ ਟਾਈਮ, ਜਿਨ੍ਹਾਂ ਵਿੱਚੋਂ ਪੰਜ ਮੱਝਾਂ ਏ ਦੁੱਧ ਵਾਲੀਆਂ ਤੇ ਤਿੰਨ ਗਾਵਾਂ ਏ, ਇੱਕ ਵੱਛੀ ਉਹ ਪਲੂਣ ਆ ਹਲੇ।
ਠੀਕ ਹੈ ਜੀ। ਹੂੰ ਵੀ ਮੱਝਾਂ ਤੇ ਗਾਈਆਂ ਦੋਨਾਂ ਦਾ ਹੀ ਆਪਣਾ DAIRY FARM ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਏਰੀਏ ਦੇ ਵਿੱਚ ਆਪਾਂ ਕਰਿਆ ਹੋਇਆ, ਏਰੀਆ ਕਿੰਨਾ ਕੁ ਕਵਰ ਕਰਿਆ ਹੋਇਆ, ਸ਼ੈੱਡ ਦੀ ਗੱਲ ਕਰੀਏ?
ਸ਼ੈੱਡ ਆਪਣਾ ਸੈਂਤੀ ਅਠੱਤੀ ਫੁੱਟ ਚੌੜਾ ਹੈ ਤੇ ਵਿੱਚ ਹੀ ਤੂੜੀ ਵਾਲਾ ਬਣਾਇਆ ਹੋਇਆ, ਲਗਭਗ ਤਰੇਹਠ ਫੁੱਟ ਲੰਬਾ।
ਹੂੰ ਤੇ ਹੁਣ ਆਪਾਂ ਇਨਕਮ ਦੀ ਗੱਲ ਕਰ ਲਈਏ ਹਨਾ, ਵੀ ਇਹਦੇ ਵਿੱਚ ਬਚਤ ਕਿਵੇਂ ਹੁੰਦੀ ਆ, ਵੀ ਕਿੰਨੀ ਲਾਗਤ ਆ ਜਾਂਦੀ ਹੈ, ਵੀ ਟਰਨਓਵਰ ਆਪਣਾ ਕਿੰਨਾ ਹੁੰਦਾ, ਤੇ ਉਹਦੇ ਵਿੱਚ ਆਪਾਂ ਸੇਵਿੰਗ ਕਿਵੇਂ ਕਰਦੇ ਆ?
ਮੈਂ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਦੁੱਧ ਪਾ ਦਿੰਦਾ, ਜਿਹਦੇ ਵਿੱਚੋਂ ਮੈਨੂੰ ਪੱਚੀ ਤੋਂ ਤੀਹ ਕੁ ਹਜ਼ਾਰ ਰੁਪਈਆ ਬਚਤ ਆ, ਕੁੱਲ ਖਰਚੇ ਕੱਢ ਕੇ, ਦਵਾਈ ਤੋਂ ਲੈ ਕੇ ਫੀਡ ਤੋਂ, ਹਰ ਚੀਜ਼ ਤੋਂ।
ਕਿੰਨਾ ਦੱਸਿਆ ਤੁਸੀਂ?
ਪੱਚੀ ਤੀਹ ਹਜ਼ਾਰ ਰੁਪਈਆ ਬਚ ਜਾਂਦਾ ਮਹੀਨੇ ਦਾ ਮੈਨੂੰ।
ਤੇ ਦੁੱਧ ਕਿੰਨਾ ਪਾਉਣੇ ਹੋ ਆਪਾਂ? ਸਾਰਾ ਸਾਰਾ ਕਿੰਨੇ ਦਾ ਪਾ ਦਿੰਦੇ ਆ?
ਸਾਰਾ ਮੇਰਾ ਮਹੀਨੇ ਦਾ ਹੋ ਜਾਂਦਾ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਦੇ ਆਸ-ਪਾਸ ਹੀ ਬਸ, ਥੋੜ੍ਹਾ ਬਹੁਤਾ ਉੱਪਰ ਨੀਚੇ ਹੁੰਦਾ ਰਹਿੰਦਾ ਗਾ ਮੌਸਮ ਦੇ।
ਇੱਕ ਲੱਖ ਪੰਦਰਾਂ ਵੀਹ ਹਜ਼ਾਰ ਦੇ ਆਸੇ ਪਾਸੇ ਹਨਾ? ਵੀ ਲਗਭਗ ਤਿੰਨ ਤਿੰਨ ਕੁ ਹਿੱਸੇ ਇਹਦੇ ਵਿੱਚ ਖਰਚਾ ਆ ਜਾਂਦਾ ਤੇ ਚੌਥਾ ਹਿੱਸਾ ਆਪਾਂ ਨੂੰ ਬਚਦਾ, ਉਹ ਵੀ ਤਾਂ ਜੇ ਆਪਾਂ ਆਪ ਕੰਮ ਕਰੀਏ, ਵੀ ਆਪਣਾ ਸਾਰਾ ਪਰਿਵਾਰ ਆਪਾਂ ਰਲ ਮਿਲ ਕੇ ਕੰਮ ਕਰਦੇ ਆ।
ਆ ਜਾਂਦਾ ਜੀ, ਹਾਂਜੀ। ਬਿਲਕੁਲ, ਆਪ ਕੰਮ ਕਰਾਂਗੇ। ਹਾਂਜੀ ਹਾਂਜੀ ਹਾਂਜੀ, ਇਹ ਕੋਈ ਵੀ ਬੰਦਾ ਹੈ ਨਹੀਂ ਆਪਣੇ ਕੋਲ।
ਤੇ ਇਹਦੇ ਵਿੱਚ ਇਹਦੇ ਵਿੱਚ ਜੀ ਮੇਨ ਚੀਜ਼ ਐਂ ਹੁੰਦੀ ਆ ਨਾ ਵੀ ਆਪਾਂ ਖੁਰਾਕ ਕੀ ਦਿੰਨੇ ਆ ਪਸ਼ੂਆਂ ਨੂੰ, ਆਪਾਂ ਕਿਹੜੀ ਖੁਰਾਕ ਤੇ ਚੱਲੀ ਜਾਂਦੇ ਆ ਹੁਣ?
ਖੁਰਾਕ ਮੇਨ ਫੀਡ ਆ, ਮੈਂ ਆਪਦੀ ਬਣਵਾ ਕੇ ਪਾਉਣਾ ਜੀ।
ਫੀਡ ਆਪਦੀ ਬਣਾਉਣੀ।
ਹਾਂਜੀ, ਤੇ ਬਾਕੀ ਨੈਟ ਕੈਮ ਵਾਲਿਆਂ ਦੇ ਪ੍ਰੋਡਕਟ ਪਾ ਰਹੇ ਆ ਨਾਲ, ਜਿੱਦਾਂ ਬਫਰ ਵਗੈਰਾ ਹੋ ਗਿਆ, ਕੈਲਸ਼ੀਅਮ ਆ, ਡਾਕਟਰ ਐਚ ਹੋ ਗਿਆ।
ਹਾਂਜੀ ਹਾਂਜੀ। ਹੂੰ ਨਹੀਂ, ਇਸ ਟਾਈਮ ਆਪਣੇ ਕੋਲੇ ਪ੍ਰੋਡਕਟ ਹੈਗੇ ਵੀ ਆਪਾਂ ਆਪਾਂ ਚੀਜ਼ ਕਿਸਾਨ ਨੂੰ ਉਹੀ ਦਿਖਾਉਣੀ ਹੈ ਜਿਹਦਾ ਚੰਗਾ ਰਿਜ਼ਲਟ ਹੋਵੇ, ਹਨਾ?
ਤੇ ਹਾਂਜੀ,
ਕਿਉਂਕਿ ਆਪਣੀ ਵੀਡੀਓ ਦੇਖ ਕੇ ਕੋਈ ਨਾ ਕੋਈ ਬੰਦਾ ਲੈ ਕੇ ਆਊਗਾ ਤੇ ਜੇ ਉਹਦਾ ਰਿਜ਼ਲਟ ਹੀ ਨਾ ਚੰਗਾ ਹੋਇਆ ਫਿਰ ਅਗਲਾ ਆਖੂ ਵੀ ਤੁਸੀਂ ਐਵੇਂ ਹੀ ਦੱਸੀ ਜਾਂਦੇ ਹੋ। ਵੀ ਆਪਾਂ ਵਧੀਆ ਚੀਜ਼ ਦਿਖਾਉਣੀ ਜਿਹੜੀ ਤੁਸੀਂ ਆਪ ਵਰਤੀ ਹੋਵੇ ਤਾਂ ਉਹਦਾ ਰਿਜ਼ਲਟ ਵੀ ਦੇਖਿਆ ਹੋਵੇ।
ਬਿਲਕੁਲ ਬਿਲਕੁਲ ਜੀ। ਦੇਖੋ ਬਾਈ, ਮੇਰਾ ਆਪਦਾ ਚੈਨਲ ਬਣਿਆ ਹੋਇਆ ਬਰਾੜ ਡੇਅਰੀ ਫਾਰਮ, ਲਗਭਗ ਮੈਂ ਵੀਡੀਓ ਪਾਉਂਦਾ ਰਹਿੰਦਾ।
ਹਾਂਜੀ ਹਾਂਜੀ
ਆਹ ਗਾਂ ਤੇ ਥੋੜੇ ਦਿਨਾਂ ਤੱਕ ਆਪਾਂ ਦਿਖਾ ਦਿਆਂਗੇ ਜਦੋਂ ਸੂਪੀ, ਇਹਦੇ ਤੇ ਡਾਕਟਰ ਐਚ ਚੱਲ ਰਿਹਾ ਹੈ ਤੇ ਉਹ ਮੱਝ ਮੇਰੀ ਸੂਈ ਹੋਈ ਆ ਪਰਲੇ ਸਿਰੇ ਤੇ ਜਿਹੜੀ ਖੜੀ ਆ, ਉਹ ਪਿਛਲੇ ਸਾਲ ਨੂੰ ਲਗਭਗ ਸਾਢੇ ਤਿੰਨ ਚਾਰ ਲੀਟਰ ਦੁੱਧ ਆਪਾਂ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਤੁਸੀਂ ਆਪਾਂ ਨੂੰ ਪ੍ਰੋਡਕਟ ਦੱਸਿਆ ਸੀ ਡਾਕਟਰ ਐਚ, ਹਨਾ, ਇਹ ਕੀ ਵਰਤੋਂ ਹੁੰਦੀ ਹੈ ਇਹਦੀ ਤੇ ਕਿਹੜੀ ਕੰਪਨੀ ਦਾ ਹੁੰਦਾ, ਕਿਵੇਂ ਵਰਤੋਂ ਕਰਨੀ ਹੈ ਤੇ ਰਿਜ਼ਲਟ ਕਿਵੇਂ ਰਹਿੰਦਾ ਇਹਦਾ?
ਰਿਜ਼ਲਟ ਇਹਦਾ ਬਹੁਤ ਵਧੀਆ ਮਿਲਿਆ ਜੀ ਮੈਨੂੰ।
ਹਾਂਜੀ।
ਮੈਂ ਲਗਭਗ ਤਿੰਨ ਚਾਰ ਪਸ਼ੂਆਂ ਤੇ ਵਰਤ ਚੁੱਕਿਆ ਤੇ ਮੈਂ ਸੂਣ ਤੋਂ ਪਹਿਲਾਂ ਪਾਉਣਾ ਇਹ ਪਸ਼ੂਆਂ ਨੂੰ।
ਨਹੀਂ, ਇਹ ਕਾਹਦੇ ਵਾਸਤੇ ਵਰਤਦੇ ਹੁੰਦੇ ਆਪਾਂ ਪਸ਼ੂ ਨੂੰ? ਅੱਛਾ, ਸੂਣ ਤੋਂ ਪਹਿਲਾਂ ਇਹ ਪਾਉਣੇ ਆ।
ਹਾਂਜੀ, ਇਹ ਚੰਗੇ ਦੁੱਧ ਦੀ ਪੈਦਾਵਾਰ ਲਈ ਵਰਤਿਆ ਜਾਂਦਾ।
ਅੱਛਾ, ਵੀ ਜੇ ਪ੍ਰੋਡਕਟ ਦੀ ਵਰਤੋਂ ਆਪਾਂ ਸੂਣ ਤੋਂ ਪਹਿਲਾਂ ਪਸ਼ੂ ਨੂੰ ਕਰਦੇ ਆ, ਦੁੱਧ ਚੰਗਾ ਦਿੰਦੇ ਆ ਪਸ਼ੂ, ਵੀ ਚੰਗੇ ਦੁੱਧ ਦੀ ਵਰਤੋਂ ਵਾਸਤੇ ਇਹ ਪ੍ਰੋਡਕਟ ਵਰਤਣਾ ਆਪਾਂ।
ਹਾਂਜੀ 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 ਹਾਂਜੀ, ਪਹਿਲਾਂ ਨਾਲੋਂ ਮੇਰਾ ਦੁੱਧ ਕਾਫੀ ਹੱਦ ਤੱਕ ਜਾਣੀ ਜ਼ਿਆਦਾ ਦੇ ਰਹੇ ਆ ਪਸ਼ੂ।
ਤੇ ਫਰਕ ਕਿੰਨਾ ਕੁ ਪੈ ਜਾਂਦਾ ਜੀ ਦੁੱਧ ਦਾ?
ਫਰਕ ਲਗਭਗ ਜੇ ਸਹੀ ਤਰੀਕੇ ਨਾਲ ਵਰਤਦੇ ਆ, ਆਪਣੀ ਬਾਕੀ ਡਾਈਟ ਪਲਾਨ ਸਹੀ ਆ, ਤੇ ਚਾਰ ਪੰਜ ਲੀਟਰ ਅਪ ਕਰਦਾ ਕਰਦਾ।
ਹੂੰ ਚਾਰ ਪੰਜ ਲੀਟਰ ਅਪ ਕਰ ਜਾਂਦਾ ਇਸ ਪ੍ਰੋਡਕਟ ਨਾਲ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਪਾਉਣਾ ਕਿੰਨਾ ਕੁ ਦਿਨ ਦਾ, ਜਿਵੇਂ ਕਿੰਨੇ ਗ੍ਰਾਮ ਮਾਤਰਾ, ਕਿੰਨੇ ਮਿਲੀਲੀਟਰ ਦੀ ਮਾਤਰਾ ਪੈਂਦੀ?
ਮੈਂ ਇਹ ਦਸ ਐਮ ਐਲ ਸੁਬਾਹ ਸ਼ਾਮ ਪਾਉਣਾ।
ਦਸ ਐਮ ਐਲ ਸੁਬਾਹ ਸ਼ਾਮ, ਵੀ ਵੀਹ ਐਮ ਐਲ ਹੋ ਗਿਆ ਦਿਨ ਦਾ।
ਹਾਂਜੀ, ਵੀਹ ਐਮ ਐਲ ਹੋ ਗਿਆ ਬਾਈ।
ਵੀਹ ਕੁ ਦਿਨ ਪਹਿਲਾਂ ਆਪਾਂ ਪਾਉਣ ਲੱਗ ਜਾਂਦੇ ਆ। ਤੇ ਸੂਏ ਤੋਂ ਬਾਅਦ ਵੀ ਪੈਂਦਾ ਇਹ?
ਹਾਂ ਹਾਂਜੀ, ਸੂਏ ਤੋਂ ਬਾਅਦ ਵੀ।
ਆਪਾਂ ਰੇਟ ਕਿੰਨਾ ਦੱਸਿਆ ਸੀ ਜੀ?
ਦੋ ਹਜ਼ਾਰ ਰੁਪਏ ਦਾ ਪੈਂਦਾ ਜੀ ਢਾਈ ਲੀਟਰ,
ਅੱਛਾ, ਢਾਈ ਲੀਟਰ ਦੋ ਹਜ਼ਾਰ ਰੁਪਏ ਦਾ, ਤੇ ਸੂਣ ਤੋਂ ਪਹਿਲਾਂ ਦੇਣਾ ਇਹ, ਤੇ ਪਸ਼ੂ ਦੁੱਧ ਇਹਦੇ ਨਾਲ ਵਧ ਜਾਂਦੇ।
ਦੋ ਹਜ਼ਾਰ ਰੁਪਏ ਦਾ। ਹਾਂਜੀ, ਵੱਧ ਜਾਂਦੇ ਬਿਲਕੁਲ ਜੀ,
ਤੁਸੀਂ ਦੱਸਿਆ ਵੀ ਤਿੰਨ ਤੋਂ ਲੈ ਕੇ ਚਾਰ ਲੀਟਰ ਦਾ ਫਰਕ ਪੈ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਰਿਜ਼ਲਟ ਪੂਰਾ ਵਧੀਆ ਜੀ ਇਹਦਾ।
ਬਹੁਤ ਸੌ ਪਰਸੈਂਟ ਆ ਜੀ।
ਠੀਕ ਹੈ ਜੀ। ਤੇ ਆਪਾਂ ਪਹਿਲਾਂ ਹੀ ਗੱਲ ਕਰੀ ਸੀ ਵੀ ਆਪਾਂ ਚੀਜ਼ ਉਹੀ ਦਿਖਾਉਣੀ ਹੈ ਜਿਹਦਾ ਰਿਜ਼ਲਟ ਚੰਗਾ ਹੋਵੇ, ਤੇ ਐਸੇ ਕਰਕੇ ਆਪਾਂ ਡੇਅਰੀ ਫਾਰਮ ਦੇ ਵਿੱਚ ਪਹੁੰਚੇ ਸੀਗੇ।
ਹਾਂਜੀ ਹਾਂਜੀ,
ਇਹ ਬਾਈ ਜੀ ਹੋਰਾਂ ਨੇ ਐਕਸਪੈਰੀਮੈਂਟ ਵੀ ਕੀਤਾ, ਪਹਿਲਾਂ ਤੁਸੀਂ ਹੋਰ ਵੀ ਪ੍ਰੋਡਕਟ ਵਰਤੇ ਹੋਣੇ ਹਨਾ, ਤੇ ਤੁਹਾਨੂੰ ਫਰਕ ਪਤਾ ਲੱਗ ਗਿਆ ਹੋਣਾ।
ਬਹੁਤ ਵਰਤੇ ਆ ਜੀ। ਹਾਂਜੀ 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 ਹਾਂਜੀ
ਤੇ ਹੋਰ ਆਪਾਂ ਕਿਹੜੇ ਕਿਹੜੇ ਪ੍ਰੋਡਕਟਸ ਦੀ ਵਰਤੋਂ ਕਰਦੇ ਆ ਜਿਹਦੇ ਨਾਲ ਆਪਣੇ ਪਸ਼ੂ ਤੰਦਰੁਸਤ ਰਹਿੰਦੇ ਆ? ਯਾਨੀ ਕਿ ਬਥੇਰਾ ਕੁਝ ਹੁੰਦਾ ਹਨਾ ਡੇਅਰੀ ਫਾਰਮ ਦੇ ਵਿੱਚ, ਅੱਡੋ ਅੱਡ ਚੀਜ਼ਾਂ ਹੁੰਦੀਆਂ ਵੀ ਇਸ ਚੀਜ਼ ਵਾਸਤੇ ਆਪਾਂ ਆਹ ਪ੍ਰੋਡਕਟ ਵਰਤਦੇ ਆ, ਇਸ ਚੀਜ਼ ਵਾਸਤੇ ਆਹ ਪ੍ਰੋਡਕਟ ਵਰਤ।
ਹਾਂਜੀ, ਪ੍ਰੋਡਕਟ ਆ ਵਰਤਿਆ ਜੀ।
ਇਹ ਕਾਹਦੇ ਵਾਸਤੇ ਜੀ?
ਇਹ ਦੁੱਧ ਅਪ ਕਰਨ ਵਾਸਤੇ ਹੀ ਹੈ।
ਇਹਦਾ ਨਾਮ ਹੈਗਾ ਗਲਾਈਕੋ ਦਾ ਐਡਵਾਂਸ, ਹਨਾ?
ਹਾਂਜੀ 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 ਹਾਂਜੀ।
ਇਹ ਦੁੱਧ, ਇਹ ਵੀ ਦੁੱਧ ਵਧਾਉਣ ਵਾਸਤੇ ਜੀ?
ਦੁੱਧ ਵਧਾਉਣ ਵਾਸਤੇ, ਹਾਂਜੀ।
ਇਹ ਲਿਕੁਇਡ ਦੇ ਵਿੱਚ ਹੁੰਦਾ ਜਾਂ ਪਾਊਡਰ ਹੁੰਦਾ ਜੀ?
ਲਿਕੁਇਡ ਹੈ ਜੀ, ਲਿਕੁਇਡ ਲਿਕੁਇਡ। ਪਸ਼ੂ ਬਹੁਤ ਖੁਸ਼ ਹੋ ਕੇ ਖਾਂਦਾ, ਬਹੁਤ ਟੇਸਟੀ ਹੈ।
ਲਿਕੁਇਡ, ਠੀਕ ਹੈ ਜੀ। ਇਹਦੀ ਵਰਤੋਂ ਕਿਵੇਂ ਕਰਨੀ ਹੈ, ਕਦੋਂ ਕਰੀਦੀ ਹੁੰਦੀ ਇਹਦੀ ਵਰਤੋਂ?
ਇਹਦੇ ਸੂਣ ਤੋਂ ਵੀਹ ਦਿਨ ਪਹਿਲਾਂ ਦਿੰਦੇ ਆ ਜੀ।
ਸੂਣ ਤੋਂ ਵੀਹ ਦਿਨ ਪਹਿਲਾਂ ਇਹਦੀ ਵਰਤੋਂ ਕਰਨੀ ਆ।
ਹਾਂਜੀ, ਬਾਅਦ ਚ ਵੀ ਦਿੱਤਾ ਜਾਂਦਾ, ਕੋਈ ਨੁਕਸਾਨ ਨਹੀਂ ਆ।
ਤੇ ਦੁੱਧ ਵਧਾਉਣ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਸੂਣ ਤੋਂ ਵੀਹ ਦਿਨ ਪਹਿਲਾਂ ਵਰਤੋਂ ਕਰਨੀ, ਬਾਅਦ ਚ ਵੀ ਦੇ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਦੋ ਸੌ ਗ੍ਰਾਮ ਡੇਲੀ ਦੇਣਾ।
ਤੇ ਇਹ ਦੋ ਸੌ ਗ੍ਰਾਮ ਡੇਲੀ ਇਹਦੀ ਵਰਤੋਂ। ਰੇਟ ਕਿੰਨਾ ਦੱਸਿਆ ਸੀ ਆਪਾਂ?
ਸਾਢੇ ਛੇ ਸੌ ਰੁਪਏ ਰੇਟ ਆ ਜੀ ਇਹਦਾ।
ਸਾਢੇ ਛੇ ਸੌ ਰੁਪਈਆ ਇਹਦਾ ਰੇਟ ਹੈ। ਤੇ ਜਦੋਂ ਪਸ਼ੂ ਸੂਣ ਵਾਲਾ ਹੋਵੇ, ਵੀਹ ਕੁ ਦਿਨ ਪਹਿਲਾਂ ਆਪਾਂ ਸਟਾਰਟ ਕਰ ਦੇਣਾ।
ਹਾਂਜੀ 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 ਹਾਂਜੀ।
ਤੇ ਮਿਲਕ ਬੂਸਟਰ ਦਾ ਇਹ ਕੰਮ ਕਰਦਾ, ਦੁੱਧ ਵਧਾਉਂਦਾ ਹਨਾ ਪਸ਼ੂਆਂ ਦਾ ਵੀ।
ਦੁੱਧ ਵਧਾਉਂਦਾ ਹੈ,
ਸੂਣ ਤੋਂ ਬਾਅਦ ਵੀ ਇਹਦੀ ਵਰਤੋਂ ਕਰ ਸਕਦੇ ਆਪਾਂ।
ਬਾਅਦ ਵੀ ਕਰ ਸਕਦੇ ਹਾਂ। ਹਾਂਜੀ।
ਠੀਕ ਹੈ ਜੀ। ਤੇ ਹੋਰ ਆਪਾਂ ਕਿਹੜੇ ਕਿਹੜੇ ਪ੍ਰੋਡਕਟ ਵਰਤੀ ਜਾਂਦੇ ਆ ਜੀ ਇਹਦੇ ਨਾਲ ਨਾਲ?
ਹੋਰ ਬਫਰ ਵਗੈਰਾ। ਆਹ ਗਾਂ ਤੁਸੀਂ ਜਿਹੜੀ ਦੇਖ ਰਹੇ ਹੋ, ਇਹ ਤਕਰੀਬਨ ਇੱਕ ਸਾਲ ਤੋਂ ਰਿਪੀਟਿੰਗ ਦੀ ਸਮੱਸਿਆ ਚੱਲ ਰਹੀ ਸੀ ਇਹਨੂੰ ਜੀ।
ਹਾਂਜੀ, ਇੱਕ ਸਾਲ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਬਹੁਤ ਸਾਰੇ ਚੰਗੀਆਂ ਚੰਗੀਆਂ ਕੰਪਨੀਆਂ ਦੇ ਪ੍ਰੋਡਕਟ ਵਰਤੇ ਇਹਦੇ ਤੇ, ਪਰ ਸਮੱਸਿਆ ਸਹੀ ਨਹੀਂ ਹੋਈ, ਰਿਜ਼ਲਟ ਨਹੀਂ ਮਿਲਿਆ ਮੈਨੂੰ।
ਹੂੰ ਰਿਜ਼ਲਟ ਆਪਾਂ ਨੂੰ ਨਹੀਂ ਮਿਲਿਆ। ਠੀਕ ਹੈ ਜੀ।
ਫਿਰ ਮੈਨੂੰ ਕਿਸੇ ਬੰਦੇ ਨੇ ਦੱਸਿਆ ਸੀ ਪਲਾਨ ਇੱਕੀ ਬਾਰੇ।
ਪਲਾਨ ਇੱਕੀ ਬਾਰੇ।
ਹਾਂਜੀ।
ਠੀਕ ਹੈ ਜੀ।
ਤੇ ਇਹ ਫਿਰ ਮੈਂ ਆਨਲਾਈਨ ਮੰਗਵਾਇਆ ਤੇ ਇਹ ਵਰਤਿਆ ਆਪਾਂ, ਤੇ ਇਹਦਾ ਮੈਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ।
ਠੀਕ ਹੈ ਜੀ। ਵੀ
ਮੈਂ ਹੁਣ ਇਹ ਕਿੱਟ ਦੇ ਨਾਲ ਚੈੱਕ ਕਰਵਾ ਚੁੱਕਿਆ, ਇਹ ਇੱਕ ਮਹੀਨੇ ਤੋਂ ਉੱਪਰ ਗੱਭ ਆ, ਮਤਲਬ
ਠੀਕ ਹੈ ਜੀ। ਨਹੀਂ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਇਹਦੀ ਵਰਤੋਂ ਕੀਤੀ ਸੀ, ਰਿਜ਼ਲਟ ਆਪਾਂ ਨੂੰ ਕਦੋਂ ਮਿਲ ਗਿਆ ਸੀ ਇਹਦਾ?
ਲਗਭਗ ਢਾਈ ਤਿੰਨ ਮਹੀਨੇ ਪਾਇਆ ਇਹ ਮੈਂ।
ਢਾਈ ਤਿੰਨ ਮਹੀਨੇ ਇਹ ਦਿੱਤਾ ਸੀ। ਕਿੰਨੀ ਕੁ ਮਾਤਰਾ 'ਚ ਦਿੱਤਾ ਸੀ ਜੀ ਇਹ?
ਹਾਂਜੀ। ਇਹਦੇ ਵਿੱਚ ਚਮਚਾ ਆਉਂਦਾ, ਉਹ ਚਮਚਾ ਭਰ ਕੇ ਪਾਉਂਦਾ ਸੀ ਸੁਬਾਹ ਸ਼ਾਮ, ਪੰਜਾਹ ਗ੍ਰਾਮ ਤੋਂ ਉੱਪਰ ਪੈ ਜਾਂਦਾ ਸੁਬਾਹ।
ਵੀ ਪੰਜਾਹ ਗ੍ਰਾਮ ਤੋਂ ਉੱਪਰ ਡੇਲੀ ਪਾਉਣਾ, ਤਿੰਨ ਮਹੀਨੇ ਆਪਾਂ ਦਿੱਤਾ ਤੇ ਪਸ਼ੂ ਆਪਣੇ ਗੱਭਣ ਹੋ ਗਏ, ਹਨਾ?
ਹਾਂਜੀ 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 ਹਾਂਜੀ
ਵੀ ਇਹ ਕਹਿਣ ਦਾ ਮਤਲਬ ਜਿਹੜਾ ਇਹ ਪ੍ਰੋਡਕਟ ਆ, ਇਹ ਜੇ ਆਪਣੇ ਪਸ਼ੂ ਰਿਪੀਟ ਹੁੰਦੇ ਆ ਜਾਂ ਗੱਭ ਨਹੀਂ ਹੁੰਦੇ, ਹਨਾ, ਗੱਭਣ ਨਹੀਂ ਹੁੰਦੀਆਂ ਗਾਈਆਂ, ਉਹਨਾਂ ਦੇ ਵਾਸਤੇ ਇਹ ਚੀਜ਼ ਹੈਗੀ ਆ।
ਹਾਂਜੀ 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 ਹਾਂਜੀ
ਤੁਸੀਂ ਦੱਸਿਆ ਵੀ ਸਾਲ ਤੋਂ ਇਹ ਪ੍ਰੋਬਲਮ ਸੀ, ਹਨਾ?
ਹਾਂਜੀ।
ਤੇ ਇਹਦੀ ਤਿੰਨ ਮਹੀਨੇ ਵਰਤੋਂ ਕਰੀ ਆ।
ਤਿੰਨ ਮਹੀਨੇ ਵਰਤੋਂ।
ਤੇ ਇਹਦਾ ਪ੍ਰਾਈਜ਼ ਕਿੰਨਾ ਕੁ ਰਹਿੰਦਾ ਜੀ ਫਿਰ?
ਇਹਦਾ ਪ੍ਰਾਈਸ ਜੀ ਲਗਭਗ ਦੋ ਸੌ ਅੱਸੀ ਤੋਂ ਤਿੰਨ ਸੌ ਦੇ ਵਿੱਚ ਮਿਲ ਜਾਂਦਾ ਜੀ।
ਦੋ ਸੌ ਅੱਸੀ ਤੋਂ ਤਿੰਨ ਸੌ ਦੇ ਵਿੱਚ,
ਹਾਂਜੀ, ਕਿਸੇ ਵੀ ਮੈਡੀਕਲ ਤੋਂ ਲੈ ਸਕਦੇ ਹੋ,
ਦੋ ਸੌ ਅੱਸੀ ਰੁਪਈਆਂ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ ਇਹ ਆਪਾਂ ਨੂੰ ਮਿਲ ਜਾਣਾ।
ਤਿੰਨ ਸੌ ਤੱਕ ਮਿਲ ਜਾਂਦਾ। ਹਾਂਜੀ
ਤੇ ਜਿਹੜੇ ਪਸ਼ੂ ਰਿਪੀਟ ਹੁੰਦੇ ਆ, ਤੁਸੀਂ ਦੱਸਿਆ ਵੀ ਆਪਾਂ ਤਿੰਨ ਮਹੀਨੇ ਵਰਤੋਂ ਕਰੀ ਆ, ਹਨਾ, ਇਹਦੀ ਜਿਹੜੀ ਪ੍ਰੋਬਲਮ ਆਪਾਂ ਨੂੰ ਇੱਕ ਸਾਲ ਤੋਂ ਸਹੀ ਨਹੀਂ ਹੋ ਰਹੀ ਸੀ, ਉਹ ਤਿੰਨ ਮਹੀਨੇ ਆ ਪ੍ਰੋਡਕਟ ਦੀ ਵਰਤੋਂ ਕਰਕੇ ਸਹੀ ਹੋ ਗਈ।
ਬਿਲ ਹਾਂਜੀ ਬਿਲਕੁਲ। ਹਾਂ ਹਾਂਜੀ, ਆਪਣਾ ਆਪਣਾ ਆਪ ਦਾ ਤਜਰਬਾ।
ਇਹ ਆਪ ਦਾ ਤਜਰਬਾ ਕਰਿਆ ਹੋਇਆ ਤੁਹਾਡਾ? ਠੀਕ ਹੈ ਜੀ। ਆਪਾਂ ਨੂੰ ਜਾਣਕਾਰੀ ਬਹੁਤ ਸੋਹਣੀ ਦਿੱਤੀ ਹੈ ਬਾਈ ਜੀ ਹੋਰਾਂ ਨੇ, ਕਿਉਂਕਿ ਆਪਾਂ ਅੱਜ ਸੋਚਿਆ ਵੀ ਆਪਾਂ ਡੇਅਰੀ ਫਾਰਮ ਦੇ ਵਿੱਚ ਜਾ ਕੇ ਜਿਹੜੇ ਡੇਅਰੀ ਫਾਰਮਰ ਆ ਉਹਨਾਂ ਨਾਲ ਗੱਲਬਾਤ ਕਰੀਏ, ਕਿਉਂਕਿ ਉਹੀ ਆਪਾਂ ਨੂੰ ਦੱਸ ਸਕਦੇ ਆ, ਹਨਾ, ਕਿਉਂਕਿ ਕੰਪਨੀ ਤਾਂ ਆਪਦੀ ਚੀਜ਼ ਨੂੰ ਹਰੇਕ ਕੰਪਨੀ ਚੰਗਾ ਹੀ ਦੱਸਦੀ ਆ।
ਹਾਂਜੀ।
ਜਿੰਨਾ ਚਿਰ ਆਪਾਂ ਵਰਤਦੇ ਨਹੀਂ, ਉਨਾ ਚਿਰ ਆਪਾਂ ਨੂੰ ਨਹੀਂ ਪਤਾ ਲੱਗਦਾ। ਤੇ ਇਹਨਾਂ ਨੇ ਆਪਦੇ ਤਜਰਬੇ ਤੇ ਦੱਸਿਆ ਵੀ ਜਿਵੇਂ ਆਹ ਗਾਂ ਦੀ ਗੱਲ ਕਰੀ ਸੀ ਵੀ ਇਹ ਸਾਲ ਤੋਂ ਬਣ ਬਣ ਹੀ ਨਹੀਂ ਰਹੀ ਸੀਗੀ, ਤੇ ਇਹਨਾਂ ਨੇ ਪ੍ਰੋਡਕਟ ਯੂਜ਼ ਕੀਤੇ, ਕਿੰਨੀ ਕੁ ਮਾਤਰਾ 'ਚ ਕਰੇ ਆ, ਉਹ ਸਾਰੀਆਂ ਗੱਲਾਂ ਬਾਈ ਜੀ ਹੋਰਾਂ ਨੇ ਆਪਣੇ ਨਾਲ ਸਾਂਝੀਆਂ ਕਰੀਆਂ। ਤੇ ਇਹਨਾਂ ਦਾ ਡੇਅਰੀ ਫਾਰਮ ਵੀ ਆਪਾਂ ਵੇਖ ਸਕਦੇ ਆ।
ਜੇ ਆਪਾਂ ਚੰਗੀ ਚੀਜ਼ ਪਾਵਾਂਗੇ ਤੇ ਫੇਰ ਹੀ ਆਪਾਂ ਨੂੰ ਉਹਦਾ ਚੰਗਾ ਰਿਜ਼ਲਟ ਮਿਲਣਾ ਜੀ। ਤੇ ਐਸੇ ਕਰਕੇ ਆਪਾਂ ਡੇਅਰੀ ਫਾਰਮ ਦੇ ਵਿੱਚ ਪਹੁੰਚੇ ਸੀ। ਆਪਾਂ ਤੁਹਾਨੂੰ ਕਈ ਪ੍ਰੋਡਕਟ ਵੀ ਦਿਖਾਏ ਆ ਤੇ ਆਪਾਂ ਤੁਹਾਨੂੰ ਮੈਨੇਜਮੈਂਟ ਵੀ ਦੱਸੀ ਹੈ ਵੀ ਗਾਈਆਂ ਦੇ ਵਿੱਚ ਜਾਂ ਡੇਅਰੀ ਫਾਰਮ ਦੇ ਵਿੱਚ ਜਿਵੇਂ ਖਰਚਾ ਹੁੰਦਾ, ਕਿੰਨੀ ਕੁ ਬਚਤ ਹੋ ਜਾਂਦੀ ਆ, ਕਿੰਨਾ ਕੁ ਟਰਨਓਵਰ ਹੁੰਦਾ, ਕਿੰਨੇ ਕੁ ਪਰਸੈਂਟ ਬਚਤ ਹੁੰਦੀ ਆ, ਉਹ ਸਾਰੀਆਂ ਗੱਲਾਂ ਆਪਾਂ ਮੋਟੀਆਂ-ਮੋਟੀਆਂ ਇਹਦੇ ਵਿੱਚ ਦੱਸੀਆਂ। ਬਾਕੀ ਤੁਸੀਂ ਕਮੈਂਟ ਕਰਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਇਸੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।